ਸਤਿ ਸ਼੍ਰੀ ਅਕਾਲ। ਆਖਿਰਕਾਰ ਅੱਜ ਉਹ ਦਿਨ ਆ ਹੀ ਗਿਆ ਜਦੋਂ ਪਾਪਾ ਬਣ ਗਏ ਤੇ ਅਸੀਂ ਜਾਵਾਂਗੇ ਸਾਈਕਲ ਤੇ ਨਿੰਮ ਸਾਹਿਬ।
ਤੇ ਜੈਦੇਵ, ਕਿੱਦਾਂ ਫਿਰ, ਥੱਕਿਆ ਤਾਂ ਨਹੀਂ?
ਨਾ, ਵਾਹਿਗੁਰੂ ਜੀ ਦੀ ਕਿਰਪਾ ਹੈ।
ਆਏ ਹੋਏ, ਕਹਿੰਦਾ ਵਾਹਿਗੁਰੂ ਜੀ ਦੀ ਕਿਰਪਾ ਹੈ। ਜੀ, ਇਹ ਹੈਗਾ ਗੁਰਦੁਆਰਾ ਨਿੰਮ ਸਾਹਿਬ, ਕਰੋ ਜੀ ਦਰਸ਼ਨ। ਅਰੇ ਮੱਛੀ।
ਉਹ ਆ ਗਈ, ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਸਾਈਕਲ ਤੇ ਗੁਰਦੁਆਰੇ ਆਇਆ।
ਉਹ ਫਿਰ।
ਜੈਦੇਵ ਸਿੰਘ ਸੰਧੂ ਸਾਹਿਬ ਲੋਹੜੀਆ। ਸੱਜੇ ਪਾਸੇ।
ਆ ਜਾ, ਆ ਜਾ, ਆ ਜਾ।
ਤਾਂ ਥੱਕਦੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ ਬੁਲਾ ਸਾਰੇ ਸਾਥੀ।
ਸਤਿ ਸ਼੍ਰੀ ਅਕਾਲ। ਆਖਿਰਕਾਰ ਅੱਜ ਉਹ ਦਿਨ ਆ ਹੀ ਗਿਆ ਜਦੋਂ ਪਾਪਾ ਬਣ ਗਏ ਤੇ ਅਸੀਂ ਜਾਵਾਂਗੇ ਸਾਈਕਲ ਤੇ ਨਿੰਮ ਸਾਹਿਬ।
Very good. ਬੜੇ ਦਿਨ ਦਾ ਜੈਦੇਵ ਕਹਿ ਰਿਹਾ ਸੀ ਕਿ ਆਪਾਂ ਸਾਈਕਲ ਤੇ ਨਿੰਮ ਸਾਹਿਬ ਚੱਲੀਏ, ਔਰ ਨਿੰਮ ਸਾਹਿਬ ਸਾਡੇ ਪਿੰਡੋਂ ਪੈਂਦਾ ਜੀ 4 ਕਿਲੋਮੀਟਰ, ਅਪ ਡਾਊਨ ਹੋ ਜਾਏਗਾ।
8 ਕਿਲੋਮੀਟਰ।
ਹਾਂ, ਮਿਲਾ ਕੇ 8 ਕਿਲੋਮੀਟਰ। ਤੇ ਮੈਨੂੰ ਇਹ ਸੀ ਥੱਕ ਜਾਏਗਾ, ਪਰ ਇਹ ਕਹਿੰਦਾ ਨਹੀਂ ਜਾਣਾ, ਜਿੱਦ ਫੜੀ ਏ। ਅੱਜ ਇਹਨੇ ਸਪੈਸ਼ਲ ਆਹ ਨਿਸ਼ਾਨ ਸਾਹਿਬ ਮੰਗਾਇਆ ਤੇ ਇਹਨੇ ਸਾਈਕਲ ਦੇ ਉੱਤੇ ਲਗਾ ਲਿਆ। ਤੇ ਹੁਣ ਆਪਾਂ ਰੈਡੀ ਆ। ਆ ਮੈਂ ਸਿਫਤ ਵਾਲਾ, ਸਿਫਤ ਸਾਡੀ ਆ ਬੈਠੀ ਏ। ਮੈਂ ਸਿਫਤ ਵਾਲਾ ਸਾਈਕਲ ਲੈ ਲਿਆ ਆ ਜਿਹੜਾ, ਤੇ ਮੈਂ ਹੁਣ ਇਹ ਸਾਈਕਲ ਤੇ ਜਾਵਾਂਗਾ ਤੇ ਜੈਦੇਵ ਜਾਏਗਾ ਆਪਣੇ ਇਸ ਸਾਈਕਲ ਤੇ। ਚੱਲ ਸਿਫਤ ਆਇਆ, ਚੱਲ ਜੈਦੇਵ।
ਹਾਂਜੀ।
ਚਲੋ, ਚਲੋ, ਚਲੀਏ।
ਚਲੋ।
ਅੱਜ ਜੈਦੇਵ ਜਾ ਰਿਹਾ ਔਰ ਇਹਦੀ ਇੱਛਾ ਪੂਰੀ ਹੋਈ ਅੱਜ। ਚਲੋ, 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 ਚਲੋ।
ਰਸਤਾ ਨਹੀਂ ਪਤਾ। ਚਲੋ, ਮੈਨੂੰ ਯਾਦ ਹੈ ਰਸਤਾ, ਰੋਜ਼ ਮੈਂ ਉੱਧਰ ਹੀ ਜਾਂਦੀ ਨਾ।
ਤੂੰ ਸਕੂਲੋਂ ਉੱਧਰੋਂ ਹੀ ਤੇ ਜਾਣਾ। ਹੈਂ? ਸਕੂਲੋਂ ਉੱਧਰ ਹੀ ਜਾਣਾ। ਤੇਰਾ ਝੰਡਾ ਨਹੀਂ ਉੱਡ ਰਿਹਾ ਯਾਰ ਨਿਸ਼ਾਨ ਦਾ। ਖੜ੍ਹ ਜਾ ਇੱਕ ਮਿੰਟ, ਫਿਰ ਪਿੰਡ ਚੋਂ ਬਾਹਰ ਜਾ ਕੇ ਬਣਾਵਾਂਗੇ ਬਾਕੀ ਵੀਡੀਓ।
ਹਾਂ। ਆਪਾਂ ਤੇ ਫੁੱਲ ਭਰਦੇ। ਆਪਾਂ ਤਾਂ ਫਿਰ ਵੀ ਸਾਈਕਲ ਤੇ ਜਾਈਏ, ਪਰ ਕਿੱਡਾ ਐਡਵੈਂਚਰਿੰਗ ਹੋਏਗਾ ਨਾ।
ਐਡਵੈਂਚਰਿੰਗ ਹੋਏਗਾ।
ਆਪਾਂ ਹੋਰ ਮੈਨੂੰ ਲੱਗ ਰਿਹਾ ਆਪਾਂ ਅੱਧਾ ਰਸਤਾ ਹੀ ਘੱਟੋ ਘੱਟ ਪਾਰ ਕਰ ਦਾਂਗੇ।
ਨਹੀਂ, ਹਜੇ ਆਪਾਂ ਅੱਧਾ ਕਿਲੋਮੀਟਰ ਆਏ ਆਂ। ਪਿੰਡ ਰਹਿ ਗਿਆ ਜੀ ਸਾਡਾ ਉਹ ਪਿੱਛੇ ਦੂਰ।
ਕਿੰਨੀ ਦੂਰ ਹੈ?
ਅਸੀਂ ਪਿੰਡ ਤੋਂ ਤਕਰੀਬਨ 500 ਮੀਟਰ ਆ ਗਏ ਆਂ। ਆਰਾਮ ਨਾਲ ਚਲਾ, ਫਿਰ ਥੱਕ ਜਾਏਗਾ।
ਓਕੇ।
ਹੌਲੀ ਹੌਲੀ ਚੱਲ, ਨਹੀਂ ਤਾਂ ਜਿੱਥੋਂ ਥੱਕ ਗਿਆ ਮੈਂ ਵਾਪਸ ਲੈ ਜਾਣਾ ਫਿਰ ਨਾ ਕੇ।
ਫਿਰ ਕੀ ਹੈ?
ਥੱਕਦਾ ਤਾਂ ਨਹੀਂ? ਆਰਾਮ ਨਾਲ ਚੱਲੀ ਚੱਲ ਬਸ।
ਭਾਵੇਂ ਥੱਕ ਗਿਆ, ਮੈਂ ਨਹੀਂ ਤੁਹਾਨੂੰ ਦੱਸਦਾ।
ਹੈਂ?
ਭਾਵੇਂ ਥੱਕ ਗਿਆ, ਮੈਂ ਨਹੀਂ ਦੱਸਦਾ ਤੁਹਾਨੂੰ।
ਜੇ ਥੱਕ ਗਿਆ ਤਾਂ ਵੀ ਨਹੀਂ ਦੱਸਣਾ?
ਨਾ।
ਪਰ ਮੈਨੂੰ ਪਤਾ ਲੱਗ ਜਾਏਗਾ ਨਾ।
ਕਿੱਦਾਂ?
ਚੱਲ ਆਪਾਂ ਰੁਕ ਕੇ ਸਾਹ ਲੈ ਲਾਂਗੇ ਕਿਤੇ, ਠੀਕ ਹੈ?
ਹੋਰ ਫਿਰ ਕਿੱਦਾਂ ਦਾ ਲੱਗ ਰਿਹਾ ਤੈਨੂੰ ਫਿਰ ਅੱਜ?
ਆਪਣੇ ਮਾਮਾ ਜੀ।
ਉਹ ਥੋੜ੍ਹਾ ਨੇ।
ਹੈਂ?
ਹੋਰ ਕਿਸੇ ਨੂੰ ਆਵਾਜ਼ਾਂ ਮਾਰੀ ਜਾਣਾ, ਉਹ ਨਹੀਂ ਹੈਗੇ।
ਫਿਰ ਕੌਣ ਨੇ?
ਉਹ ਨਹੀਂ ਹੈਗੇ। ਚੱਲ ਦੱਸ ਫਿਰ ਹੋਰ ਕਿੱਦਾਂ ਦੀ ਗੱਲ, ਕੋਈ ਗੱਲਬਾਤ ਦੱਸ।
ਕੀ ਦੱਸਾਂ ਯਾਰ?
ਦੱਸ ਗੱਲਬਾਤ ਕੋਈ। ਹੈਂ?
ਗੱਲਾਂ ਤਾਂ ਮੈਨੂੰ ਇੰਨੀਆਂ ਸੁੱਝੀਆਂ, ਕੀ? ਪਰ ਦੱਸਣ ਦਾ ਮਨ ਕਰ ਰਿਹਾ।
ਹੈਂ?
ਪਾਪਾ, ਵੈਸੇ ਆਪਾਂ ਉਹ ਚੋਲਵੇ ਤੋਂ ਖੜਾ ਦੇ ਲੈ ਕੇ ਜਾਵਾਂਗੇ ਕਿ ਸਿੱਧਾ?
ਤੂੰ ਤਾਂ ਕਹਿ ਰਿਹਾ ਸੀ ਨਿਸ਼ਾਨ ਸਾਹਿਬ ਬੰਨ੍ਹਿਆ, ਮੈਂ ਏਦਾਂ ਹੀ ਕੱਢ ਦਾਂਗਾ।
ਹਾਂ, ਮੈਂ ਤਾਂ ਕੱਢ ਹੀ ਜਾਵਾਂ।
ਵੀ ਮੈਨੂੰ ਜੋਸ਼ ਆ ਗਿਆ। ਹੈਂ?
ਕਦੇ ਤਾਂ ਮੈਂ ਬਹੁਤ ਜੋਸ਼ ਕਰ ਲਿਆ ਸੀਗਾ, ਹੁਣ ਇੱਥੇ ਵੀ ਜੋਸ਼।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਚੱਲ।
ਯਾਰ, ਮੈਨੂੰ ਇਹ ਸੜਕ ਬਲੈਕ ਬਲੈਕ ਖਰਾਬ ਲੱਗਦੀ।
ਕਾਫੀ ਦਿਨਾਂ ਬਾਅਦ ਅੱਜ ਜੈਦੇਵ ਦੀ ਇੱਛਾ ਪੂਰੀ ਹੋ ਗਈ ਹੈ ਨਾ?
ਹਾਂ।
ਕਿੱਥੇ ਜਾਣ ਦੀ?
7 ਦਿਨ ਰੁਕਿਆ।
7 ਦਿਨ ਰੁਕਿਆ।
ਉੱਲੂ ਬਣਾ ਰਿਹਾ। ਅਜੇ ਤੁਸੀਂ ਵਾਅਦਾ ਕਦੋਂ ਕੀਤਾ ਸੀਗਾ? ਚੌਥੇ ਨੂੰ।
ਅੱਛਾ, ਵਾਅਦਾ।
ਚੌਥੇ ਤੋਂ ਬਾਅਦ ਤੁਸੀਂ
ਇਹ ਜੀ ਝੋਨਾ।
ਪਰਸੋਂ ਵੀ ਨਹੀਂ।
ਝੋਨਾ ਗਿਆ ਨਿਸਰ।
ਕੱਲ੍ਹ ਵੀ ਨਹੀਂ ਲੈ ਕੇ ਗਏ ਸੀਗੇ, ਕੱਲ੍ਹ ਆਪਣੇ
ਤੁਹਾਡੇ ਏਰੀਏ ਦੇ ਵਿੱਚ ਕੀ ਸਟੇਟਸ ਹੈ ਝੋਨੇ ਦਾ, ਇਹ ਵੀ ਦੱਸਿਓ।
ਕੱਲ੍ਹ ਆਪਣੇ ਤੁਸੀਂ ਉੱਥੋਂ ਵੀ ਨਹੀਂ ਮੈਨੂੰ ਲੈ ਕੇ ਗਏ ਸੀਗੇ, ਕਿਉਂਕਿ ਉੱਥੋਂ ਫਿਰ ਤੁਸੀਂ ਡਿਊਟੀ ਤੋਂ ਲੇਟ ਆਏ
ਅੱਗੇ ਪਿੰਡ ਆ ਰਿਹਾ ਜੀ ਅਬਦੁਲਪੁਰ।
ਅੱਜ ਸੰਡੇ ਹੈ, ਮੈਂ ਤੁਹਾਨੂੰ ਛੁੱਟੀ ਹੈ ਤਾਂ ਆਪਾਂ ਜਾਵਾਂਗੇ। ਚੀਤਾ ਲੱਭਣਾ ਹੀ ਲੱਭਣਾ।
ਚੀਤਾ ਲੱਭਣਾ ਅੱਜ? ਉਹ ਚੀਤਾ ਤਾਂ ਫੜ ਲਿਆ ਹੈ।
ਉਹ ਨਹੀਂ।
ਜੇ ਇਹਦੇ ਵਿੱਚ ਚੀਤਾ ਹੋਇਆ ਫਿਰ?
ਮੋਦੀ ਨੇ ਚਾਰ ਛੱਡੇ ਸੀਗੇ, ਤਿੰਨ ਛੱਡਤੇ, ਹੁਣ ਚੌਥਾ ਵੀ ਤਾਂ ਛੱਡਦਾ।
ਮੋਦੀ ਨੇ ਛੱਡੇ ਨੇ?
ਹਾਂ, ਓਏ ਮੋਦੀ ਨੇ।
ਤੈਨੂੰ ਕਿਹਨੇ ਕਿਹਾ? ਪਰਾਂ ਨੂੰ ਕਰ, ਪਰਾਂ ਨੂੰ ਕਰ, ਪਰਾਂ ਨੂੰ ਕਰ। ਪਿਓ ਪੁੱਤਰ ਕਿੱਥੇ ਲੱਗੇ ਫਿਰਦੇ ਨੇ?
ਸਾਈਕਲ ਤੇ ਜਾ ਕੇ ਮੈਂ ਗਲਤੀ ਤਾਂ ਨਹੀਂ ਕਰਤੀ? ਆਹੋ, ਮੋਟਰ ਕਿਹੜੀ ਘੈਂਟ ਮੋਟਰ ਉਹ ਮੋਟਰ।
ਆ ਜਾ, ਆ ਜਾ, ਆ ਜਾ।
ਹੁਣ ਆਪਾਂ ਨੇ
ਇਹ ਰੋਡ ਛੋਟੀ ਹੈ, ਇਹ ਰੋਡ ਛੋਟੀ ਹੈ ਤੇ ਲੈਫਟ ਸਾਈਡ ਰਹਿ।
ਮੈਨੂੰ ਅੱਗੇ ਜਾਣਾ, ਮੈਨੂੰ ਸਾਰਾ ਰਸਤਾ ਪਤਾ।
ਪਤਾ ਸਾਰਾ ਰਸਤਾ? ਚੱਲ, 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 ਚੱਲ।
ਥੋੜ੍ਹੀ ਦੇਰ ਆਪਾਂ ਨੂੰ ਸਿੱਧਾ ਜਾਣਾ, 2-3 ਕਿਲੋਮੀਟਰ ਸਿੱਧਾ।
ਇਹ ਸੀ ਜੀ ਪਿੰਡ ਅਬਦੁਲਪੁਰ। ਇਹ ਆਪਣੇ ਪਿੰਡ ਤੋਂ ਤਕਰੀਬਨ 1.5 ਕਿਲੋਮੀਟਰ ਹੈ, ਇਹ ਆਪਾਂ ਕ੍ਰੋਸ ਕਰ ਲਿਆ। ਤੇ ਬਸ ਅਸੀਂ 50% ਪੈਂਡਾ ਜਿਹੜਾ ਉਹ ਤੈਅ ਕਰਨ ਵਾਲੇ ਹਾਂ ਥੋੜ੍ਹੀ ਦੇਰ ਤੱਕ।
ਬਹੁਤ ਖਰਾਬ ਰਸਤਾ। ਬਾਬਾ, ਇਹ ਸਫ਼ਰ ਤਾਂ ਬਹੁਤ ਵੱਡਾ ਹੋਣਾ।
ਬਹੁਤ ਵੱਡਾ ਹੋਣਾ ਹੈ। ਆਪਾਂ ਆਰਾਮ ਨਾਲ ਜਾਣਾ ਹੈ, ਠੀਕ ਹੈ ਨਾ? ਵੇਖੋ ਚਰੀਆਂ ਤੇ ਨਾਲੇ ਝੋਨਾ ਹੈ।
ਢਿੱਡ ਤੋਂ ਕਿਉਂ ਪਿਆਸ ਲੱਗੀ ਹੈ?
ਅੱਗੇ ਡੇਰੇ।
ਹੈਂ?
ਲਓ ਜੀ, ਅਸੀਂ ਅੱਧਾ ਪੈਂਡਾ ਤੈਅ ਕਰ ਲਿਆ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਵੀ ਦਿਸਣ ਲੱਗ ਗਿਆ, ਪਰ ਸਾਹਮਣੇ ਸੂਰਜ ਹੋਣ ਕਰਕੇ ਤੁਹਾਨੂੰ ਦਿਸਣਾ ਨਹੀਂ। ਤੇ ਉਹ ਪਿੰਡ ਰਹਿ ਗਿਆ ਜੀ ਪਿੱਛੇ ਸ਼ੰਕਰਪੁਰ।
ਨਹੀਂ ਦਿਸਣ ਲੱਗਿਆ।
ਸਾਈਡ ਤੇ ਰਹਿ ਜਾਂਦਾ ਇਹ ਥੋੜ੍ਹਾ ਜਿਹਾ। ਤੇ ਜੈਦਵ ਕਿੱਦਾਂ ਫਿਰ, ਥੱਕਿਆ ਤਾਂ ਨਹੀਂ?
ਨਾ, ਵਾਹਿਗੁਰੂ ਜੀ ਦੀ ਕਿਰਪਾ ਹੈ।
ਆਏ ਹੋਏ, ਕਹਿੰਦਾ ਵਾਹਿਗੁਰੂ ਜੀ ਦੀ ਕਿਰਪਾ ਹੈ। ਵਾਹਿਗੁਰੂ ਜੀ ਤੇ ਪੂਰਾ ਵਿਸ਼ਵਾਸ ਹੈ ਜੈਦਵ ਨੂੰ।
ਮੈਂ ਕਿਹੜਾ ਚੋਏ ਤੇ ਰੁਕਣਾ, ਰੁਕਣਾ।
ਰੁਕਣਾ ਨਹੀਂ?
ਲੈ ਜਾਣੀ ਹੈ ਚੋਏ ਤੇ ਵੀ।
ਰੁਕ ਕੇ ਸਾਹ ਨਹੀਂ ਲੈਣਾ?
ਹੁਣ ਲੈ ਲਈਏ।
ਹੈਂ?
ਇੱਥੇ ਪਾਣੀ ਪੀਣਾ।
ਪਾਣੀ ਪੀਣਾ? ਹਾਂ। ਪਿਆਨਾ ਇੱਕ ਮਿੰਟ ਤੈਨੂੰ ਪਾਣੀ। ਚੋਏ ਤੇ ਰੁਕਾਂਗੇ।
ਚੋਏ ਤੇ?
ਚੱਲ ਚੋਏ ਤੇ ਨਹੀਂ, ਇੱਥੇ ਰੁਕ ਜਾਂਦੇ ਆ।
ਹੁਣ ਇਹ ਦੇਖੋ ਨਾ।
ਇਹ ਜੀ ਸਾਡਾ ਇਹ ਡੱਬਰ ਦਾ ਏਰੀਆ ਪੈ ਜਾਂਦਾ, ਜਿੱਥੇ ਪਹਿਲਾਂ ਫਸਲਾਂ ਬਹੁਤ ਘੱਟ ਹੁੰਦੀਆਂ ਸੀ।
ਕੁਕੇਲ।
ਹਾਂ, ਕੁਕੇਲ। ਤੇ ਹੁਣ ਫਸਲਾਂ ਹੋਣ ਲੱਗ ਗਈਆਂ ਕਿਉਂਕਿ ਲੋਕਾਂ ਨੇ ਪਾ ਕੇ ਖਾਦਾਂ ਜਾਂ ਰੂੜੀਆਂ, ਜ਼ਮੀਨ ਥੋੜ੍ਹੀ ਤਾਕਤ ਵਧਾ ਲਈ ਹੈ ਜ਼ਮੀਨ ਦੀ, ਤੇ ਹੁਣ ਫਸਲਾਂ ਚੰਗੀਆਂ ਹੋਣ ਲੱਗੀਆਂ। ਪਹਿਲਾਂ ਇੱਥੇ ਬਹੁਤ ਮਾੜੀਆਂ ਫਸਲਾਂ ਹੁੰਦੀਆਂ ਸੀ ਕਿਉਂਕਿ ਡਾਕਰ ਹੈ, ਡਾਕਰ ਜਿਹਨੂੰ ਅਸੀਂ ਡੱਬਰ ਕਹਿ ਦਿੰਦੇ ਹਾਂ, ਕਈ ਏਰੀਏ 'ਚ ਡਾਕਰ ਕਹਿ ਦਿੰਦੇ ਨੇ।
ਡਾਕਰ ਤੋਂ ਯਾਦ ਆਇਆ ਮੈਂ ਡਾਕੂ।
ਚੀਕਣੀ ਪੈਲੀ, ਚੀਕਣੀ ਮਿੱਟੀ, ਮਿੱਟੀ ਲੱਗ ਜੇ ਪੈਰ ਨੂੰ ਤੇ ਫਿਰ ਉਤਰਦੀ ਨਹੀਂ ਹੈਗੀ। ਹੁਣ ਅਸੀਂ ਲੈਣ ਲੱਗੇ ਆਂ ਸਾਹ ਤੇ ਜ਼ਿਆਦਾ ਪੀਣ ਲੱਗਿਆ ਪਾਣੀ। ਓਕੇ ਯਾਰ, ਐ ਇੱਧਰ ਲੈ। ਉਹ ਆ ਗਿਆ ਜੀ ਗੁਰਦੁਆਰਾ ਨਿੰਮ ਸਾਹਿਬ।
ਮੈਂ ਥੱਕ ਜਾਵਾਂ ਯਾਰ। ਮਤਲਬ
ਇਹ ਚੋਆ ਜਾ ਰਿਹਾ ਜਿਹੜਾ ਤੁਸੀਂ ਰੁੱਖ ਲੱਗੇ ਦੇਖ ਰਹੇ ਹੋ, ਇਹ ਬੂਟੀ ਜਿਹੀ ਹੈਗੀ, ਇਹ ਚੋਆ ਹੈ। ਤੇ ਪਿਛਲੇ ਸਾਲ ਜਦੋਂ ਪਟਿਆਲੇ ਹੜ੍ਹ ਆਇਆ ਸੀ, ਆਹ ਜਿਹੜੀ ਰੋਡ ਦੇ ਉੱਤੇ ਪਾਣੀ ਆ ਗਿਆ ਸੀ।
ਮੈਨੂੰ ਚੋਆ ਦਿਖ ਰਿਹਾ ਹੋ ਰਿਹਾ।
ਆਹ ਜਿਹੜੀ ਰੋਡ ਤੋਂ ਬਰਾਬਰ ਹੋ ਗਿਆ ਸੀ, ਵੇਖ ਲਓ ਪਾਣੀ। ਆਹ ਪੈਲੀ 4, 4.5 ਫੁੱਟ ਨੀਵੀਂ ਹੈ ਤੇ ਆਹ ਰੋਡ ਦੇ ਬਰਾਬਰ ਪਾਣੀ ਹੋ ਗਿਆ ਸੀ ਤੇ ਆਹ ਰੋਡ ਉੱਪਰੋਂ ਚੱਲਦਾ ਸੀਗਾ।
Speed breaker.
ਇਸੇ ਕਰਕੇ ਫਿਰ ਉਹ ਉੱਥੇ ਪੁਲੀ ਟੁੱਟ ਗਈ ਸੀ ਇੱਕ, ਉਹ ਵੀ ਤੁਹਾਨੂੰ ਵਿਖਾਉਂਦੇ ਆ ਕਿਹੜਾ ਪੁਲ ਟੁੱਟਾ ਸੀ। ਆਹ ਚਰੀਆਂ, ਚਰੀਆਂ ਵੀ ਤਕੜੀਆਂ ਹੋਈਆਂ ਪਈਆਂ। ਹਾਂ, ਅੱਗੇ ਆ ਗਿਆ ਜੀ ਟੀ ਪੁਆਇੰਟ। ਟੀ ਪੁਆਇੰਟ ਤੋਂ ਆਪਾਂ ਰਾਈਟ ਮੁੜਨਾ ਹੈ। ਤੇ ਉਹ ਸਾਹਮਣੇ ਨਿੰਮ ਸਾਹਿਬ ਗੁਰਦੁਆਰਾ।
ਅਬ ਇੱਥੋਂ ਆਪਾਂ ਨੇ ਰਾਈਟ ਮੁੜਨਾ ਹੈ।
ਇਹ ਲੈਫਟ ਕੌਲੀ ਚਲੀ ਜਾਂਦੀ ਹੈ ਤੇ ਪਟਿਆਲਾ ਰੋਡ ਤੇ, ਤੇ ਰਾਈਟ ਮੁੜ ਕੇ ਵੀ ਪਟਿਆਲਾ ਰੋਡ ਤੇ ਚਲ ਜਾਂਦੀ ਹੈ, ਪਰ ਉਹ ਥੋੜ੍ਹਾ ਵਲਾ ਪਾ ਕੇ ਜਾਂਦੀ ਹੈ। Very good. ਆਪਾਂ ਆਏ ਜੀ ਇੱਧਰੋਂ।
ਹੋ ਗਿਆ ਆਖਿਰਕਾਰ।
ਕੀ?
ਹੁਣ ਹਾਈਐਸਟ ਪੁਆਇੰਟ ਆਏਗਾ।
ਕਿਹੜਾ ਹਾਈਐਸਟ?
ਉਹ ਦੇਖਦਾ ਨਹੀਂ ਪਿਆ ਚੋਆ?
ਚੋਆ।
ਉੱਥੇ ਮੈਂ ਸਲੋ ਸਪੀਡ ਤੇ ਲੱਗਾ।
ਉਹ ਬ੍ਰੇਕ ਨਾ ਲਾ।
ਹੈਂ?
ਚੱਲੀ ਜਾਂਦੇ ਐਵੇਂ।
ਮੈਂ ਥੋੜ੍ਹੀ ਜਿਹੀ ਲਾਣਾ।
ਨਹੀਂ, ਨਹੀਂ, ਇਹਦੇ ਜ਼ੋਰ ਲੱਗੇਗਾ।
ਉੱਥੇ ਸਲੋ ਸਲੋ ਜਾਣਾ।
ਹਾਂ। ਚੋਏ ਤੋਂ ਸਲੋ ਜਾਣਾ?
ਹੈਂ?
ਚੋਏ ਤੋਂ ਸਲੋ ਜਾਣਾ?
ਨਾ। ਹਾਂ, ਜਾਣਾ।
ਤੂੰ ਤਾਂ ਐਂ ਲੱਗ ਰਿਹਾ ਜਿਵੇਂ ਕਿਸੇ ਸਿੰਘ ਨੇ ਘੋੜੇ ਦੇ ਪਿੱਛੇ ਨਿਸ਼ਾਨ ਸਾਹਿਬ ਨਹੀਂ ਬੰਨ੍ਹਿਆ ਹੁੰਦਾ?
ਹਾਂ।
ਤੇ ਫਿਰ ਘੋੜਾ ਤੇਜ਼ ਜਾ ਰਿਹਾ ਹੁੰਦਾ।
ਹਾਂ।
ਉਵੇਂ ਲੱਗ ਰਿਹਾ ਤੂੰ ਤਾਂ ਅੱਜ।
ਹੈਂ?
ਬਾਬਾ ਜੀ ਦਾ ਸਿੰਘ।
ਸੱਚੀ? ਹਾਂ। ਆ ਗਿਆ ਯਾਰ। ਇਹ ਤਾਂ ਬਹੁਤ ਹਾਈਐਸਟ, ਹਾਈਐਸਟ।
ਇਹ ਆ ਗਿਆ ਜੀ ਚੋਆ। ਆਹ ਪੁਲ ਬਚ ਗਿਆ ਸੀ ਤੇ ਆਹ ਪੁਲ ਗਿਆ ਸੀ ਟੁੱਟ।
ਆ ਗਿਆ, ਆ ਗਿਆ, ਆ ਗਿਆ।
ਜਿਹੜਾ ਪਿਛਲੇ ਸਾਲ ਡੈਮੇਜ ਹੋ ਗਿਆ ਸੀ। ਆਹ ਫਿਰ ਨੇੜੇ ਦੇ ਪਿੰਡਾਂ ਵਾਲਿਆਂ ਨੇ ਬਣਾਈ ਹੈ ਰੋਡ। ਆਰਾਮ ਨਾਲ ਆ ਜਾ, ਆਰਾਮ ਨਾਲ। ਇਹ ਟੈਂਪਰੇਰੀ ਪੁਲ ਹੈ, ਆਹ ਪੁਲ ਟੁੱਟ ਗਿਆ ਸੀਗਾ ਜੀ। ਫਾਈਨਲੀ ਅਸੀਂ ਪਹੁੰਚ ਗਏ। ਕਿਵੇਂ ਲੱਗ ਰਿਹਾ ਜਦ ਤੈਨੂੰ?
ਬਹੁਤ ਵਧੀਆ। ਹੁਣ ਅਸੀਂ ਪਹੁੰਚ ਗਏ ਆਂ, ਦਿਖਾਓ ਵਿਊ।
ਲਓ ਜੀ, ਇਹ ਹੈਗਾ ਗੁਰਦੁਆਰਾ ਨਿੰਮ ਸਾਹਿਬ, ਕਰੋ ਜੀ ਦਰਸ਼ਨ। ਤੇ ਆਹ ਵੇਖੋ ਸੰਗਤ, ਅੱਜ ਐਤਵਾਰ, ਸੰਗਤ ਬਹੁਤ ਆਉਂਦੀ ਪਈ ਹੈ। ਆਹ ਵੇਖੋ। ਜੈਦੇਵ ਦੇ ਇੱਥੇ ਕਲਾਸਮੇਟ ਬੱਚੇ ਵੀ ਮਿਲੇ ਨੇ।
ਸੱਜਣ ਅਸੀਸੜੀਆਂ।
ਅਰੇ, ਕਿਵੇਂ ਲੱਗ ਰਿਹਾ ਜੈਦੇਵ ਫਿਰ? ਜੈਦੇਵ ਖੇਡ ਰਿਹਾ ਮੱਛੀਆਂ ਦੇ ਨਾਲ। ਕਿਉਂਕਿ ਮੱਛੀ।
ਉਹ ਖਾ ਗਈ ਉਹ, ਆ ਰੇਸ ਲੱਗ ਗਈ। ਉਹ ਲੱਗੀ, ਉਹ ਲੱਗੀ। ਇਹਨੂੰ ਛੋਟੀ ਮੱਛੀ ਨੂੰ ਇੱਕ ਰੈਸ ਕਰਾਂ। ਆਹ ਇੱਕ ਪਿਆਰੀ ਆ ਮੱਛੀ। ਆਹ ਗੋਲਡ ਫਿਸ਼ ਨੂੰ ਲੈ ਲਾ। ਆਹ ਨੀ ਗੋਲਡ ਫਿਸ਼।
ਹੌਲੀ ਬੋਲ, ਹੌਲੀ।
ਆਹ ਯਾਰ ਕਿੱਧਰ?
ਅਸੀਂ ਜੀ ਕਰ ਲਏ ਨੇ ਦਰਸ਼ਨ ਗੁਰਦੁਆਰਾ ਸਾਹਿਬ ਤੇ ਹੁਣ ਆਏ ਸੀ ਸਰੋਵਰ ਤੇ। ਇੱਥੇ ਜੈਦਵ ਮੱਛੀਆਂ ਨਾਲ ਖੇਡ ਚੁੱਕਿਆ। ਤੇ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਜੈਦਵ, ਕਿਵੇਂ ਲੱਗਿਆ ਫਿਰ ਤੈਨੂੰ ਇੱਥੇ ਆ ਕੇ? ਹੈਂ, ਅੱਜ ਸਾਈਕਲ ਤੇ ਆ ਕੇ ਕਿਵੇਂ ਲੱਗ ਰਿਹਾ ਗੁਰਦੁਆਰਾ ਸਾਹਿਬ?
ਬਹੁਤ
ਹੈਂ?
ਬੜਾ ਘੈਂਟ ਲੱਗ ਰਿਹਾ, ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਸਾਈਕਲ ਤੇ ਗੁਰਦੁਆਰੇ ਆਇਆ।
ਓ ਵੈਰੀ ਗੁੱਡ। ਤੂੰ ਤਾਂ ਯਾਰ ਪੱਕਾ ਵਲੌਗਰ ਹੈ।
ਹੈਂ? ਕੀ ਬੋਲਿਆ, ਕੀ ਬੋਲਿਆ?
ਹੱਥ ਜੋੜ। ਨਹੀਂ, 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 ਨਹੀਂ। ਆ ਜਾ। ਰੋਕ ਲੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਖਾਲਸਾ College for Girls. Left side ਰੱਖ ਜੈਦਵ, ਤੈਨੂੰ ਕਿੰਨੀ ਵਾਰੀ ਸਮਝਾਇਆ?
ਗੱਡੀ
ਜੈਦਵ ਕਹਿੰਦਾ ਪਾਣੀ ਭਰ ਲਓ। ਇੱਧਰ ਚੱਲ ਰਹੀ ਮੋਟਰ ਤੇ ਆਪਾਂ ਭਰਨ ਲੱਗੇ ਆਂ ਪਾਣੀ ਇਹ ਬੋਤਲ ਦੇ ਵਿੱਚ। ਉਹ ਨਿੰਮ ਸਾਹਿਬ ਗੁਰਦੁਆਰਾ ਪਿੱਛੇ, ਉਹ ਖੜੀਆਂ ਗੱਡੀਆਂ ਸਾਡੀਆਂ।
ਆਹ ਦੇਖ, ਉਹ ਕਿੱਦਾਂ ਲੱਗ ਰਿਹਾ।
ਚੱਲ ਆ ਜਾ।
ਸੱਜੇ ਪਾਸੇ ਮੋੜ ਹੈ।
ਇੱਧਰ ਵੇਖ।
ਸੱਜੇ ਪਾਸੇ। ਹੁਣ ਤਾਂ ਬਣਾਓ।
ਆ ਜਾ, ਆ ਜਾ, ਆ ਜਾ। ਵਾਪਸੀ ਸਮੇਂ ਜੈਦਵ ਥੋੜ੍ਹਾ ਜਿਹਾ ਤੰਗ ਕਰ ਰਿਹਾ। ਜਾਣ ਲੱਗੇ ਸਹੀ ਗਿਆ, ਹੁਣ ਥੋੜ੍ਹੀਆਂ ਸ਼ਰਾਰਤਾਂ ਕਰ ਰਿਹਾ ਤੇ ਉੱਧਰੋਂ ਹਨੇਰਾ ਪੈਣ ਵਾਲਾ ਵੀ ਹੋ ਗਿਆ। ਇਹ ਸਾਡਾ ਕਮਲਾ।
ਹੈਂ? ਦੇਖ ਲਓ, ਇੱਕ ਹੱਥ ਨਾਲ ਲਾ।
ਚੱਲ ਤੇਰਾ ਨਾਮ ਦੱਸ ਦੇ, ਕੀ ਨਾਮ ਦੱਸ ਤੇਰਾ ਕੀ?
ਜੈਦਵ ਸਿੰਘ ਲੋਹੜੀਆ।
ਹੈਂ?
ਜੈਦਵ ਸਿੰਘ ਸੰਧੂ ਸਾਹਿਬ ਲੋਹੜੀਆ।
ਲਾਹੌਰੀਆ?
ਹਾਂ। ਆਪਾਂ ਲਾਹੌਰ ਦੇ ਬੰਦੇ ਆਂ।
ਉਹ ਆਪਾਂ ਲਾਹੌਰ ਦੇ ਬੰਦੇ ਆ।
ਲਾਹੌਰ ਦੇ?
ਹਾਂ।
1 ਕਿਲੋਮੀਟਰ ਰਹਿ ਗਿਆ ਤੇ ਜੈਦੇਵ ਓਕੇ ਹੈ, ਬਿਲਕੁਲ ਵੀ ਥਕਾਵਟ ਨਹੀਂ ਹੋਈ। ਤੈਨੂੰ ਕਿ ਪੰਗੇ ਨਾਲ ਥੱਕਿਆ ਤਾਂ ਨਹੀਂ ਫਿਰ ਜੱਟਾ?
ਨਾ।
ਹੈਂ?
ਅਸੀਂ ਨੀ ਜੱਟ ਦੇ ਪੰਜਾਬੀ ਆ।
ਪੰਜਾਬੀ ਹੈ?
ਤੁਸੀਂ ਤਾਂ ਥੱਕਦੇ ਰਹਿੰਦੇ ਹੋ।
ਸਿੱਧੂ ਮੂਸੇਵਾਲੇ ਦਾ ਫੈਨ ਲੱਗਦਾ ਤੂੰ।
ਤੁਹਾਡੀ ਸਪੀਡ ਦੇਖਦੇ ਤਾਂ ਲੱਗ ਰਿਹਾ ਤੁਸੀਂ ਥੱਕ ਗਏ ਹੋ ਨਾ।
ਨਹੀਂ।
ਥੱਕ ਗਏ ਹੋ, ਥੱਕ ਗਏ ਹੋ।
ਉਹ ਮੈਂ ਤੇਰੇ ਕਰਕੇ ਹੌਲੀ ਤੇਰੇ ਕਰਕੇ ਹੌਲੀ ਚੱਲ ਰਿਹਾ ਮੈਂ, ਕਾਕਾ ਜੀ।
ਪਤਾ ਲੱਗ ਰਿਹਾ। ਅੱਛਾ, ਲਓ, ਆ ਜਾਓ ਤੇ।
ਬਸ, ਬਸ, ਬਸ। ਚੱਲ ਮੋੜ ਲੈ, ਮੋੜ ਲੈ, ਮੋੜ ਲੈ। ਹੌਲੀ, ਹੌਲੀ, ਹੌਲੀ ਮੋੜੀਂ, ਹੌਲੀ, ਹੌਲੀ। ਹੌਲੀ, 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 ਹੌਲੀ। ਲਓ ਜੀ, ਫਾਈਨਲੀ ਰੀਚਡ। ਆਪਾਂ ਪਹੁੰਚ ਗਏ ਜੀ ਘਰ। ਬਹੁਤ ਆਨੰਦ ਆਇਆ। ਜੈਦੇਵ, ਜੈਕਾਰਾ ਛੱਡਿਆ ਨੀ ਜੈਦੇਵ। ਜੈਦੇਵ, ਸਤਿ ਸ੍ਰੀ ਅਕਾਲ।